ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ MALWA SALE PURCHASE ਤੇ। ਅੱਜ ਤੁਹਾਡੇ ਲਈ ਸੇਲ ਦੇ ਲਈ ਲੈ ਕੇ ਆਏ ਜੀ ਦੋ ਮੱਝਾਂ, ਢਾਈ ਢਾਈ ਤਿੰਨ ਤਿੰਨ ਮਹੀਨੇ ਦੀਆਂ ਸੂਈਆਂ ਹੋਈਆਂ ਨੇ ਦੋਨੇ ਜੀ। ਜੋ ਆਹ ਮੱਝ ਹੈ, ਇਹਨੂੰ ਹੋ ਗਏ ਢਾਈ ਮਹੀਨੇ ਸੂਈ ਨੂੰ ਜੀ। ਮਗਰ ਇਹਦੇ ਕੱਟੀ ਹੈਗੀ। ਥਣਾਂ ਦੇ ਤੇ ਲੇਵੇ ਦੀ ਵਧੀਆ ਸ਼ੌਕੀਨ ਹੈ ਝੋਟੀ ਜੀ। ਸਿੰਗ ਵੀ ਵਧੀਆ ਕੁੰਡੇ ਨੇਗੇ। ਚਾਰੇ ਥਣਾਂ 'ਚ ਦੁੱਧ ਆਉਂਦਾ, ਬਾਈ ਕਹਿੰਦਾ ਕੋਈ ਦਿੱਕਤ ਨਹੀਂ ਹੈਗੀ। ਤੇ ਜੋ ਦੂਜੀ ਮੱਝ ਹੈਗੀ, ਇਹਨੂੰ ਹੋ ਗਏ ਤਿੰਨ ਮਹੀਨੇ ਸੂਈ ਨੂੰ ਜੀ। ਥਣ ਥੁਣ ਇਹਦੇ ਵੀ ਵਧੀਆ ਨੇ ਸਾਰੇ, ਕੋਈ ਦਿੱਕਤ ਨਹੀਂ ਹੈਗੀ। ਥੋੜ੍ਹੇ ਜਿਹੇ ਸਿੰਗ ਇਹਦੇ ਖੁੱਲ੍ਹੇ ਨੇਗੇ ਤੇ ਲੇਵੇ ਦੀ ਵਧੀਆ ਹੈਗੀ ਮੈਂ ਜੀ। ਇਹਦੇ ਮਗਰ ਹੈਗਾ ਜੀ ਕੱਟਾ। ਜੋ ਤੁਹਾਨੂੰ ਪਹਿਲਾਂ ਮੱਝ ਦਿਖਾਈ ਸੀ, ਉਹਦਾ ਰੇਟ ਹੈਗਾ ਜੀ ਬਾਹਠ ਹਜ਼ਾਰ ਰੁਪਏ ਤੇ ਜੋ ਦੂਜੇ ਨੰਬਰ 'ਤੇ ਦਿਖਾਈ ਸੀ, ਉਹਦਾ ਰੇਟ ਹੈਗਾ ਜੀ ਪੈਂਹਠ ਹਜ਼ਾਰ ਰੁਪਏ। ਬਾਕੀ ਬਾਈ ਕਹਿੰਦਾ ਮੌਕੇ 'ਤੇ ਹੋ ਜਾਊਗਾ। ਬਾਈ ਦਾ ਪਿੰਡ ਹੈਗਾ ਜੀ ਚੱਠੇ, ਜ਼ਿਲ੍ਹਾ ਸੰਗਰੂਰ ਹੈ ਜੀ। ਜਿਸ ਵੀਰ ਨੇ ਮੱਝਾਂ ਖਰੀਦਣੀਆਂ ਨੇ, ਉਹ ਸਕਰੀਨ ਉੱਪਰ ਚੱਲ ਰਹੇ ਨੰਬਰ ਅਠਾਨਵੇਂ ਇੱਕ ਸੰਤਾਲੀ ਪੈਂਹਠ ਪੰਜ ਸੌ ਦਸ 'ਤੇ ਬਾਈ ਨਾਲ ਸੰਪਰਕ ਕਰ ਸਕਦਾ ਜੀ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇਕਰ ਤੁਸੀਂ ਵੀ ਕੁਝ ਵੇਚਣ ਦੀ ਐਡ ਕਰਵਾਉਣੀ ਹੋਵੇ ਤਾਂ ਉਹਦੀਆਂ ਫੋਟੋਆਂ ਸਾਨੂੰ ਸੈਂਡ ਕਰ ਸਕਦੇ ਹੋ ਜੀ। ਨੰਬਰ ਸਕਰੀਨ ਦੇ ਹੇਠਾਂ ਚੱਲ ਰਿਹਾ ਹੈਗਾ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।